ਯਮਨ ਮਾਨਯੋਗ ਕਮਿਸ਼ਨਰ ਆਫ ਪੁਲਿਸ ਸਿਲੰਦਰ ਦਿੱਤੇ ਦਿਸ਼ਾ ਨਿਰਦੇਸ਼ਾਂ ਤੇ ਜੋ ਸਿਕਸ ਸਪੈਸ਼ਲ ਡਰਾਈਵ ਚਲਾਈ ਆਗੇਂਸਟ ਸਮਗਲਿੰਗ ਤੇ ਇਲੀਗਲ ਵਿਪਾਰ ਉਸ ਦੇ ਤਹਿਤ ਥਾਣਾ ਬਸਤੀ ਬਾਵਾਖੇ ਦੀ ਪੁਲਿਸ ਨੇ ਇੱਕ ਵੱਡੀ ਸਫਲਤਾ ਹਾਸਲ ਹੋਈ ਹੈ ਜਿਸ ਦੇ ਵਿੱਚ ਇੰਸਪੈਕਟਰ ਹਰਿੰਦਰ ਸਿੰਘ ਦੀ ਅਗਵਾਈ ਹੇਠ ਜੋ ਉਹਨਾਂ ਨੇ ਤਕਰੀਬਨ 100 ਪੇਟੀਆਂ ਜਿਹੜੀਆਂ ਨਜਾਇਜ਼ ਸ਼ਰਾਬ ਹੈਗੀ ਹੈ ਜਿਹੜੀ ਫੋਰ ਸੇਲਿੰਗ ਚੰਡੀਗੜ੍ਹ ਵਾਲੀ ਉਹ ਬਰਾਮਦ ਕੀਤੀ ਹੈ ਜਿਦੇ ਵਿੱਚੋਂ 95 ਜਿਹੜੀਆਂ ਪੇਟੀਆਂ ਨੇ ਲੰਡਨ ਪ੍ਰਾਈਡ ਦੀਆਂ ਦੇ ਪੰਜ ਪੇਟੀਆਂ ਜਿਹੜੀ ਹੈਗੀਆਂ ਪੀਰੀਅਡ ਸਟਾਈਲ ਫਾਰ ਸੇਲ ਇਨ ਚੰਡੀਗੜ੍ਹ ਵਾਲੀ ਗੱਲ ਬਰਾਬ ਕੀਤੀ ਜਾਂ ਜਿਸ ਦੇ ਵਿੱਚ ਫਿਲਹਾਲ ਦੋ ਜਿਹੜੇ ਦੋਸ਼ੀਆਂ ਉਹ ਸਾਹਮਣੇ ਆਏ ਆ ਸਜੀਪ ਕੁਮਾਰ ਉਰਫ ਸੱਜੂ ਤੇ ਡਾਕਟਰ ਜਸਪੀਰ ਸਿੰਘ ਅਨੰਦ ਜਿਨ੍ਹਾਂ ਨੂੰ ਜੋਸ ਦੂਸਰੇ ਦੋਸ਼ੀਆਂ ਉਹਨਾਂ ਨੂੰ ਫਿਲਹਾਲ ਅਪ੍ਰੀਹੈਂਡ ਕੀਤਾ ਜਾ ਚੁੱਕਾ ਹੈ ਜੋ ਇਸ ਦੇ ਵਿੱਚ ਸਜੀਪ ਕੁਮਾਰ ਉਰਫ ਸੱਜੂ ਹੈ ਉਹ ਪੁਰਾਣਾ ਸਮਗਲਰ ਹੈਗਾ ਜਿਸ ਤੇ ਕਰ ਤਕਰੀਬਨ 17 ਪਰਚੇ ਜਿਹੜੇ ਹੈਗੇ ਆ ਉਹ ਰਜਿਸਟਰ ਹੈਗੇ ਆ ਜਿਸ ਦੇ ਖਿਲਾਫ ਅਸੀਂ 110 ਦਾ ਪ੍ਰੀਵੈਂਟਿਵ ਐਕਸ਼ਨ ਵੀ ਲਿੱਤਾ ਸੀਗਾ ਜੀ ਸਰ